ਜਿਵੇਂ ਸਾਰੀ ਦੁਨੀਆ 'ਚ ਮਹਾਰਾਜ ਦੇ ਝੰਡੇ ਝੂਲਦੇ ਆ, ਜਿਵੇਂ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਕਸੂਰ ਤੋਂ ਉਹਨਾਂ ਨੂੰ ਇੰਨੇ ਤਸੀਹੇ ਦੇ ਕੇ, ਇੰਨੀ ਗਰਮੀ ਦੇ ਵਿੱਚ ਤੱਤੀਆਂ ਤਵੀਆਂ ਦੇ ਵਿੱਚ ਬਹਾ ਕੇ, ਤੱਤੀ ਰੇਤ ਪਾ ਕੇ, ਇੰਨੇ ਦੁੱਖ ਦੇ ਕੇ ਸ਼ਹੀਦ ਕੀਤਾ। ਇਹ ਇੱਕ ਅੰਦਰਲਾ ਸਾੜਾ ਹੈ ਕਿਸੇ ਪ੍ਰਤੀ, ਕਿਸੇ ਚੰਗੇ ਪ੍ਰਤੀ, ਵੀ ਉਹ ਕਿਉਂ ਇਹ ਵੱਧ ਰਹੇ ਅੱਗੇ, ਕਿਉਂ ਚੰਗੇ ਆ ਸਾਡੇ ਨਾਲੋਂ। ਇਹ ਲੋਕਾਂ 'ਚ ਸਾੜਾ ਹੋਣ ਕਰਕੇ ਅੱਜ ਤੱਕ ਇੱਕ ਦੂਜੇ ਤੇ ਜ਼ੁਲਮ ਕਰਦੇ ਆ। ਇਹ ਜ਼ੁਲਮ ਫਿਰ ਤੁਰਿਆ ਆਉਂਦਾ, ਹੁਣ ਤੱਕ ਕਿੰਨਾ ਝੱਲਿਆ। ਤੇ ਫਿਰ ਜਦੋਂ ਚੁਰਾਸੀ ਦਾ ਵਰਤਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸੰਤ ਗੁਰਬਚਨ ਸਿੰਘ ਜੀ ਖਾਲਸਾ ਨੇ ਘਰੋਂ ਲੈ ਕੇ ਆਂਦਾ ਵੀ ਟਕਸਾਲ ਨੂੰ ਦਿਓ ਇੱਕ ਭੁਝੰਗੀ। ਉਹਨਾਂ ਨੇ ਭੁਝੰਗੀ ਦਿੱਤਾ ਬਾਬਾ ਜੋਗਿੰਦਰ ਸਿੰਘ ਜੀ ਨੇ, ਤੇ ਉੱਥੇ ਟਕਸਾਲ 'ਚ ਵਿੱਦਿਆ ਪ੍ਰਾਪਤ ਕੀਤੀ। ਉਹ ਤੋਂ ਬਾਅਦ ਉਹਨਾਂ ਨੂੰ ਪਿੰਡ ਭੇਜਿਆ, ਉਹਨਾਂ ਦਾ ਵਿਆਹ ਹੋਇਆ, ਦੋ ਭੁਝੰਗੀ ਹੋਏ, ਤੇ ਫੇਰ ਵੀ ਜਾਂਦੇ ਆਉਂਦੇ ਰਹੇ ਟਕਸਾਲ 'ਚ। ਤੇ ਉਦੋਂ ਤੋਂ ਲਾ ਕੇ ਨਾਰਕਧਾਰੀਆਂ ਨੇ ਕਿੰਨਾ ਤੰਗ ਕੀਤਾ, ਸੱਤ ਸਿਤਾਰੇ ਬਣਾ ਲਏ, ਗੁਰੂ ਗ੍ਰੰਥ ਸਾਹਿਬ ਨੂੰ ਨੀਵੇਂ ਥਾਂ ਰੱਖ ਕੇ ਤੇ ਆਪ ਉੱਚੇ ਬੈਠਣਾ, ਤੇ ਆਪ ਇੰਨਾ ਸਿੱਖਾਂ ਨੂੰ ਦੂਜਾ ਬਿਨਾਂ ਗੱਲ ਤੋਂ ਤੰਗ ਕਰਨਾ ਬਈ ਉਹ ਨਾ ਕਿਸੇ ਹਿਸਾਬ ਨਾਲ ਸਾਡੇ ਨਾਲ ਲੜਨ ਤੇ ਅਸੀਂ ਮਾਰੀਏ, ਅਸੀਂ ਮਾਰੀਏ। ਇਸ ਦੇਖ ਨੂੰ ਮੱਲੋ ਮੱਲੀ ਆਪਣੇ ਸਿਰ ਲੜਾਈ ਗਲ ਪਾਈ ਸੰਤਾਂ ਦੇ ਵੇਲੇ। ਸੰਤਾਂ ਉਹ ਜਦੋਂ ਪਾਈ, ਫਿਰ ਸੰਤ ਕਰਤਾਰ ਸਿੰਘ ਨੇ ਬਾਈ ਜਲੂਸ ਕੱਢੇ, ਤੇ ਜਿਹੜਾ ਕਿ ਕੋਈ ਚਾਰ ਬੰਦੇ ਨਹੀਂ ਇਕੱਠੇ ਹੋ ਸਕਦੇ ਸੀ, ਇੰਨੀਆਂ ਪਾਬੰਦੀਆਂ ਇੰਦਰਾ ਗਾਂਧੀ ਨੇ ਲਾਈਆਂ ਹੋਈਆਂ ਸਨ। ਇਹ ਸਾਰਾ ਕੁਝ ਵੇਖਣ ਦੇ ਬਾਵਜੂਦ ਫਿਰ ਥਾਂ ਥਾਂ ਤੇ ਸਿੰਘਾਂ ਨੂੰ ਡੇਢ ਲੱਖ ਗ੍ਰਿਫਤਾਰੀਆਂ ਦੇਣੀਆਂ ਪਈਆਂ ਆਪਦੇ ਹੱਕ ਲੈਣ ਵਾਸਤੇ। ਜਿਹੜੇ ਸੋਲਾਂ ਮਤੇ ਉਹ ਸਾਰਿਆਂ ਵਾਸਤੇ ਸਾਂਝੇ ਸੀ, ਹਿੰਦੂ, ਮੁਸਲਮਾਨ ਤੇ ਸਿੱਖ। ਸਿੱਖਾਂ ਨੇ ਤਾਂ ਸਿਰਫ ਆਪਦੀ ਚੀਜ਼ ਮੰਗੀ ਸੀ ਵੀ ਜਿਹੜੇ ਗੁਰੂ ਨੇ ਸਾਨੂੰ ਦਿੱਤੀਆਂ ਪੰਜ ਕਕਾਰ, ਅਸੀਂ ਖੁੱਲ੍ਹ ਕੇ ਪਾ ਸਕੀਏ ਤੇ ਉਹ ਆਪਦਾ ਧਰਮ ਨਿਭਾ ਸਕੀਏ, ਹੋਰ ਕੋਈ ਵੱਧ ਨਹੀਂ ਸੀ ਮੰਗਦੇ ਸੰਤ ਕੋਈ ਚੀਜ਼। ਬਸ ਇਹੀ ਸੀ ਅਨੰਦਪੁਰ ਦਾ ਮਤਾ, ਇਹਨੂੰ ਪੜ੍ਹ ਸਕਦੇ ਜਦੋਂ ਮਰਜ਼ੀ। ਇਹਨੂੰ ਦਬਾਉਣ ਵਾਸਤੇ, ਇਹ ਸਿੱਖੀ ਧਰਮ ਖਤਮ ਕਰਨ ਵਾਸਤੇ ਵੀ ਇਹ ਸ਼ਸਤਰ ਨਾ ਪਾਉਣ, ਆਪਦੇ ਕਕਾਰ ਨਾ ਵਾਹੁਣ, ਅੰਮ੍ਰਿਤ ਨਾ ਛਕਣ, ਸੰਤਾਂ ਨੇ ਏਡੀ ਫਿਰ ਇਹਦੇ ਉਲਟ ਵੱਡੀ ਲਹਿਰ ਚਲਾਤੀ। ਥਾਂ ਥਾਂ ਤੇ ਇੰਨੇ ਅੰਮ੍ਰਿਤ ਸੰਚਾਰ ਹੋਏ ਤੇ ਉਹ ਬੁੜਕ ਉੱਠੇ। ਉਹਨਾਂ ਦਾ ਪੰਜਾਬ ਪੁਲਿਸ ਨਾਲ, ਸੀ ਆਰ ਪੀ ਨਾਲ, border B S F, border plus police ਨਾਲ ਵੀ ਨਹੀਂ ਸਰਿਆ। ਅਖੀਰ ਨੂੰ ਉਹਨਾਂ ਨੇ ਸੰਤਾਂ ਉੱਤੇ ਆਪਣੀ ਫੌਜ ਚੜ੍ਹਾ ਕੇ ਲਿਆਂਦੀ, ਉਹ ਵੀ ਜਿੱਥੇ ਮਰਜ਼ੀ ਫੜ ਸਕਦੇ ਸੀ। ਸਾਰੀ ਕੌਮ ਨੂੰ ਸਬਕ ਸਿਖਾਉਣਾ ਤੇ ਉਹਨਾਂ ਨੂੰ ਨਿਸਲ ਕਰ ਦੇਣਾ, ਨਿਸਲ ਕਰਕੇ ਖਤਮ ਕਰਨਾ, ਤੇ ਇਹ ਤੋਂ ਬਾਅਦ ਉਹ ਸਿਰ ਨਾ ਚੱਕਣ ਜਿਹੜੇ ਬਚ ਜਾਣ। ਉਹਨਾਂ ਨੇ ਫਿਰ ਇਹ ਪੂਰਾ ਅਠੱਤੀ ਗੁਰਦੁਆਰੇ ਤੇ ਅਟੈਕ ਕਰਕੇ ਆਹ ਜਿਹੜਾ ਜੂਨ ਦਾ ਆਪਣਾ ਇਹ ਸਾਕਾ ਹੈ। ਇਹ ਜੂਨ ਦੇ ਸਾਕੇ ਨੂੰ ਉਹਨਾਂ ਨੇ ਅੰਜਾਮ ਦਿੱਤਾ। ਬੇਕਸੂਰ ਜਿੰਨੇ ਵੀ ਆਏ ਸੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਤੇ, ਸਾਰਿਆਂ ਨੂੰ ਬੰਬ ਸਿੱਟ ਸਿੱਟ ਕੇ ਗਲੀਆਂ 'ਚ ਜਿਵੇਂ ਵੀ ਫੜੇ ਮਾਰੇ ਗਏ। ਜਦੋਂ ਕਿਤੇ ਬਾਹਲਿਆਂ ਨੇ ਦੇਖ ਲਿਆ, ਉਹਨੇ ਕੁ ਨੂੰ ਹੀ ਗ੍ਰਿਫਤਾਰ ਕੀਤਾ ਵੀ ਸਾਡਾ ਕਿਤੇ ਪੋਲ ਨਾ ਖੁੱਲ੍ਹ ਜੇ। ਪਰ ਇਹ ਪਾਪਾਂ ਦਾ ਪੋਲ ਕਿਤੇ ਬਚਿਆ? ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਆ। ਪਾਪ ਆਪੇ ਹੀ ਉੱਠ ਖੜਦਾ। ਤੂੰ ਵੇਖ ਲੈ ਵੀ ਇੰਦਰਾ ਗਾਂਧੀ ਦੀ ਬੁੱਕਲ ਚੋਂ ਵੀ ਉੱਠ ਖੜਿਆ ਤੇ ਉਹਨੂੰ ਵੇਲਾ ਵੀ ਸੋਧਿਆ। ਫੇਰ ਉਹਦੇ ਨਾਲ ਪਾਪੀ ਉਹਨੇ ਇੰਨੇ ਇਕੱਠੇ ਕਰ ਲਏ ਸੀ, ਉਹਨੇ ਸਾਰੇ ਹਿੰਦੁਸਤਾਨ 'ਚੋਂ ਸਫਾਇਆ ਕਰਨਾ ਸਮਝਿਆ ਵੀ ਸਿੱਖਾਂ ਨੇ ਇੰਨਾ ਕੰਮ ਕੀਤਾ, ਇੰਨੀ ਦੂਜਾ ਕੀਤੀ ਹੈ ਚੁਰਾਸੀ ਤੇ ਵੀ ਉਹਨਾਂ ਨੂੰ ਖਤਮ ਕੀਤਾ ਜਾਵੇ। ਉਹਨੂੰ ਯਾਦ ਕਰਦਿਆਂ ਉਹ ਆਹ ਸਦਾਈ ਵੀ ਉਹ ਅੱਗੇ ਨੂੰ ਨਾ ਹੋਵੇ। ਆਪਾਂ ਸਾਰਿਆਂ ਨੇ ਧਿਆਨ ਰੱਖਣਾ ਇਸ ਚੀਜ਼ ਦਾ, ਸਾਰਿਆਂ ਨੇ ਇੱਥੇ ਆਉਣਾ, ਇਕੱਠੇ ਹੋਣਾ, ਮਨਾਉਣਾ, ਇੱਕ ਦੂਜੇ ਤੋਂ ਸਾਹ ਲੈਣਾ। ਤੇ ਇੰਨਾ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।